ਹਾਂਜੀ, ਫੇਸਬੁੱਕ ਪੇਜ ਵਾਲੋ, ਕੀ ਹਾਲ ਚਾਲ ਹੈ ਤੁਹਾਡੇ ਨਾਲ? ਸਾਰਿਆਂ ਨਾਲ ਇੱਕ ਨਿਊਜ਼ ਸਾਂਝੀ ਕਰਨੀ ਸੀ ਵੀ ਤਾਂ ਤੁਸੀਂ ਵੀ ਸੁਣੀ ਹੋਊ ਸ਼ਾਇਦ, ਵੀਡੀਓ ਵਾਇਰਲ ਬਹੁਤ ਹੋ ਰਹੀ ਆ। ਉਹ ਵੀ ਇੱਕ ਹਨਾ ਪੁਲਿਸ ਅਫਸਰ ਸਾਹਿਬ ਨੇ, ਉਹ ਬੇਨਤੀ ਕਰ ਰਹੇ ਨੇ ਵੀ ਭਾਈ ਜਿਹੜੇ ਲੋਕ ਪਿੰਡਾਂ ਜਾਂ ਸ਼ਹਿਰਾਂ 'ਚ ਜਾਂ ਮੰਨ ਲਓ ਖੇਤਾਂ 'ਚ ਰਹਿੰਦੇ ਆ, ਜਿਹੜੇ ਲੋਕ, ਉਹਨਾਂ ਨੇ ਕਿਹਾ ਵੀ ਪਿੰਡਾਂ 'ਚ ਰਹਿੰਦੇ ਆ ਨਾ, ਉਹ ਘਰਾਂ ਆਪਦੀ ਗਲੀ ਗਲੀ ਵਾਲੇ ਜਿੰਨੇ ਜਾਣੇ ਵੀ ਨੇ ਵੀ ਆਪਸ 'ਚ ਗਰੁੱਪ ਬਣਾ ਲਓ, ਇੱਕ ਦੂਜੇ ਦੇ ਮੋਬਾਇਲ ਨੰਬਰ ਲੈ ਕੇ ਰੱਖੋ ਅਤੇ ਗਰੁੱਪ ਬਣਾ ਕੇ ਰੱਖੋ ਵੀ ਲੁੱਟਾਂ ਖੋਹਾਂ ਕਰਨ ਵਾਲਾ ਨਾ ਇੱਕ ਗਰੁੱਪ ਬਹੁਤ ਪੰਜਾਬ 'ਚ ਮਤਲਬ ਸਰਗਰਮ ਹੋ ਗਿਆ। ਉਹ ਲੁੱਟਾਂ ਖੋਹਾਂ ਕਰਦੇ ਨੇ। ਉਹ ਕੀ ਕਹਿ ਦਿੰਦੇ ਨੇ, ਮੰਨ ਲਓ ਜਾਂ ਤਾਂ ਉਹ ਕਹਿਣਗੇ ਅਸੀਂ ਪੁਲਿਸ ਅਫਸਰ ਆਂਗੇ, ਜਾਂ ਕਹਿਣਗੇ ਸਾਡੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਜਾਂ ਉਹ ਕਹਿ ਦੇਣਗੇ ਵੀ ਸਾਡੇ ਨਾਲ ਲੇਡੀਜ਼ ਨੇ, ਵੀ ਭਾਈ ਸਾਡੀ ਗੱਡੀ ਖਰਾਬ ਹੋ ਗਈ, ਮਾੜਾ ਦਰਵਾਜ਼ਾ ਖੋਲ੍ਹ ਦਿਓ, ਸਾਨੂੰ ਹੈਲਪ ਦੀ ਲੋੜ ਆ। ਮਤਲਬ ਹੈਲਪ ਦੇ ਬਹਾਨੇ ਉਹ ਤੁਹਾਡੇ ਤੋਂ ਦਰਵਾਜ਼ਾ ਖੁਲ੍ਹਵਾਉਣਗੇ ਅਤੇ ਉਹ ਮੈਨੂੰ ਲੱਗਦਾ ਕਾਫੀ ਪੰਜ ਤੋਂ ਸੱਤ ਜਣੇ, ਅੱਠ ਜਣੇ ਹੁੰਦੇ ਆ ਅਤੇ ਉਹ ਲੁੱਟਾਂ ਖੋਹਾਂ ਕਰਦੇ ਆ, ਮਤਲਬ ਨੁਕਸਾਨ ਕਰ ਜਾਂਦੇ ਹੈਗੇ, ਸੱਟ ਫੇਟ ਵੀ ਮਾਰ ਸਕਦੇ ਆ ਅਤੇ ਲੁੱਟਾਂ ਖੋਹਾਂ ਕਰਕੇ ਲੈ ਜਾਂਦੇ ਨੇਗੇ ਹੈ ਨਾ ਘਰਾਂ 'ਚੋਂ। ਸੋ ਉਹੀ ਗੱਲ ਆ, ਉਹ ਵੀਰ ਜੀ ਨੇ ਬੇਨਤੀ ਕੀਤੀ ਆ ਪੁਲਿਸ ਅਫਸਰੀ ਨੇ ਵੀ ਭਾਈ ਜਿਹੜੇ ਕੈਮਰੇ ਲਵਾ ਸਕਦੇ ਆ ਕੈਮਰੇ ਲਵਾਓ, ਨਹੀਂ ਆਪਦੇ ਦਰਵਾਜ਼ੇ 'ਚ ਇੱਕ ਛੋਟੀ ਜਿਹੀ ਖਿੜਕੀ ਰੱਖ ਲਓ ਜਿਹਦੇ ਵਿੱਚ ਦੀ ਤੁਸੀਂ ਪਹਿਲਾਂ ਦੇਖ ਸਕੋ ਵੀ ਕ- ਕੌਣ ਆ ਭਾਈ, ਕਿੰਨੇ ਕੁ ਜਾਣੇ ਨੇ, ਵੀ ਕੌਣ ਆਪਣਾ ਬੰਦਾ, ਕੋਈ ਬੇਗਾਨਾ ਕੋਈ, ਠੀਕ ਹੈ ਜੀ। ਅਤੇ ਜਿਹੜੇ ਖੇਤਾਂ 'ਚ ਰਹਿੰਦੇ ਆ ਉਹ ਵੀ ਆਪਦਾ ਨਾ ਧਿਆਨ ਰੱਖੋ। ਜੇ ਕੋਈ ਗਰੁੱਪ ਨਹੀਂ ਵੀ ਬਣਾ ਸਕਦੇ ਹੈ ਨਾ, ਵੀ ਮਤਲਬ ਥੋੜ੍ਹੇ ਨੇ ਮਤਲਬ ਘਰ, ਜਾਂ ਕਈ ਵਾਰੀ ਆਪਸ 'ਚ ਬਣਦੀ ਨਹੀਂ ਅੱਜ ਕੱਲ੍ਹ ਇੱਕ ਦੂਜੇ ਦੀ, ਅਤੇ ਇਸ ਕਰਕੇ ਮਤਲਬ ਆਪਦਾ ਧਿਆਨ ਰੱਖੋ। ਜਦੋਂ ਵੀ ਰਾਤ ਨੂੰ, ਦਿਨੇ ਦਿਨੇ ਵੀ ਦਰਵਾਜ਼ਾ ਖੋਲ੍ਹਣਾ ਤਾਂ ਤਾਂ ਦੇਖ ਕੇ ਖੋਲ੍ਹੋ ਅਤੇ ਰਾਤ ਨੂੰ ਤਾਂ ਖਾਸ ਕਰਕੇ ਦਰਵਾਜ਼ਾ ਖੋਲ੍ਹਣ ਦੀ ਲੋੜ ਹੀ ਨਹੀਂ। ਜਿਹੜਾ ਆਪਣੀ ਜਾਣ ਪਛਾਣ ਦਾ ਬੰਦਾ ਹੈ ਨਹੀਂ, ਉਹਨੂੰ ਦਰਵਾਜ਼ਾ ਖੋਲ੍ਹ ਕੇ ਆਪਾਂ ਲੈਣਾ ਕੀ ਆ, ਠੀਕ ਹੈ ਜੀ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਨੂੰ ਵੀ ਪਤਾ ਲੱਗ ਸਕੇ, ਕਿਉਂਕਿ ਪੰਜਾਬ 'ਚ ਲੁੱਟਾਂ ਖੋਹਾਂ ਕਰਨ ਵਾਲਾ ਨਵਾਂ ਗਰੁੱਪ ਆਇਆ, ਉਹਨਾਂ ਨਾਲ ਲੇਡੀਜ਼ ਵੀ ਨੇ ਅਤੇ ਬੰਦੇ ਵੀ ਨੇ, ਠੀਕ ਹੈ ਜੀ। ਅਤੇ ਉਹ ਘਰਾਂ 'ਚੋਂ ਵੜ ਕੇ ਲੁੱਟਾਂ ਖੋਹਾਂ ਕਰਦੇ ਆ ਅਤੇ ਘਰ ਦਾ ਨੁਕਸਾਨ ਅਤੇ ਬੰਦੇ ਦਾ ਵੀ ਨੁਕਸਾਨ ਕਰ ਸਕਦੇ ਆ ਉਹ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।